ਜਿਸ ਘਰੋਂ ਚੋਰ ਚੱਲੇ, ਜਿਸ ਘਰ ਚੋਰੀ ਹੋਈ, ਉੱਥੇ ਕਿਸੇ ਨੇ ਕਿਸੇ ਨੂੰ ਫੜਿਆ ਨਹੀਂ। ਤੇ ਜਿਹੜੇ ਗਊ ਹੱਤਿਆ ਪੁਲਿਸ ਵਾਲੇ, ਜਿਨ੍ਹਾਂ ਦਾ ਲਵਾਰਸਾਂ ਦਾ ਮਾਈ ਬਾਪ ਹੀ ਕੋਈ ਨਹੀਂਗਾ, ਜਿਨ੍ਹਾਂ ਨੂੰ ਪੁੱਛਣ ਵਾਲਾ ਕੋਈ ਨਹੀਂ, ਜਿਨ੍ਹਾਂ ਦੀ ਆਵਾਜ਼ ਹੀ ਨਹੀਂ ਕੋਈ ਪੁੱਛ ਕੇ ਰਾਜੀ ਹੈਗਾ, ਹਰ ਇੱਕ ਬੰਦਾ ਪੁਲਿਸ ਦੇ ਐਂਟੀ ਹੈ। ਹੈ ਸਰਦਾਰ ਲਖਬੀਰ ਸਿੰਘ ਦਾ ਮੁਅੱਤਲ ਕੀਤਾ ਜਾਣਾ, ਜੇਕਰ ਕਿਸੇ ਉਹਨਾਂ ਦੀ ਕੋਈ ਗਲਤੀ ਸੀ, ਉਹਨੂੰ ਜਗ ਜ਼ਾਹਰ ਕਰਨੀ ਚਾਹੀਦੀ ਸੀਗੀ। ਇੰਪਰੂਵਮੈਂਟ ਦਾ ਕੋਈ ਐਕਸੀਅਨ, ਕੋਈ ਐਸਡੀਓ, ਕੋਈ ਜੇਈ, ਕੋਈ ਹੋਰ ਸੀਨੀਅਰ ਕੋਈ ਸਸਪੈਂਡ ਕੀਤਾ? ਜਿੱਥੋਂ ਮੋਟੇ ਟਰੱਕਾਂ ਟਰੱਕ ਜਾਂਦੇ ਨੇ ਅਗਾਂਹ ਸਰਕਾਰਾਂ ਨੂੰ, ਉਹ ਤੇ ਸਸਪੈਂਡ ਨਹੀਂ ਕੀਤਾ ਤੇ ਉਹ ਗਰੀਬ ਲਖਬੀਰ ਸਿੰਘ ਗਊ ਹੱਤਿਆ ਕਰਕੇ ਪਰੇ ਸੁੱਟ ਦਿੱਤੀ ਹੈ। ਉਹਦੇ ਵਿੱਚ ਜੋ ਮੈਂ ਸੁਣਿਆ ਹੈ ਕਿ ਚਾਰ ਪਾਰਟੀਆਂ ਸੀ ਜਿਨ੍ਹਾਂ ਨੇ ਟੈਂਡਰ ਭਰੇ ਸੀ। ਸਭ ਤੋਂ ਘੱਟ ਲੈਸ ਦੇਣ ਵਾਲਾ ਸ਼ਰਮਾ ਟੈਂਡਰ ਨੂੰ, ਸ਼ਰਮਾ ਪਾਰਟੀ ਕੰਪਨੀ ਨੂੰ ਟੈਂਡਰ ਦੇ ਦਿੱਤਾ ਗਿਆ, ਜਿਹੜੀਆਂ ਕਿ ਦਸ ਦਸ ਬਾਰਾਂ ਬਾਰਾਂ ਪਰਸੈਂਟ ਲੈਸ ਦੇ ਰਹੀਆਂ ਸੀ, ਉਹਨੂੰ ਟੈਂਡਰ ਨਾ ਦਿੱਤਾ ਗਿਆ। ਪਹਿਲਾਂ ਤਾਂ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਸੀਗੀ। ਇਸ ਗੱਲ ਦੀ ਜਾਂਚ ਵਿੱਚ ਕਿਤੇ ਵੀ ਨਾ ਕਰਵਾਈ ਗਈ, ਕਿਤੇ ਨਹੀਂ। ਜੇ ਕਰਵਾਈ ਗਈ ਤਾਂ ਉਹਨੂੰ ਜਗ ਜ਼ਾਹਰ ਕਿਉਂ ਨਹੀਂ ਕੀਤਾ ਗਿਆ? ਮੰਨ ਲੈਂਦੇ ਨਾ ਅੰਦਰ ਖਾਤੇ ਕਰਵਾਈ ਹੋਏਗੀ, ਉਹਨੂੰ ਜਗ ਜ਼ਾਹਰ ਕਰਨਾ ਚਾਹੀਦਾ ਵੈ। ਉਹ ਵੇਖੋ, ਉਹ ਜਿਸ ਘਰੋਂ ਚੋਰ ਚੱਲੇ, ਜਿਸ ਘਰ ਚੋਰੀ ਹੋਈ, ਉੱਥੇ ਕਿਸੇ ਨੇ ਕਿਸੇ ਨੂੰ ਫੜਿਆ ਨਹੀਂ। ਤੇ ਜਿਹੜੇ ਗਊ ਹੱਤਿਆ ਪੁਲਿਸ ਵਾਲੇ, ਜਿਨ੍ਹਾਂ ਦਾ ਲਵਾਰਸਾਂ ਦਾ ਮਾਈ ਬਾਪ ਹੀ ਕੋਈ ਨਹੀਂਗਾ, ਜਿਨ੍ਹਾਂ ਨੂੰ ਪੁੱਛਣ ਵਾਲਾ ਕੋਈ ਨਹੀਂ, ਜਿਨ੍ਹਾਂ ਦੀ ਆਵਾਜ਼ ਹੀ ਨਹੀਂ ਕੋਈ ਪੁੱਛ ਕੇ ਰਾਜੀ ਹੈਗਾ, ਹਰ ਇੱਕ ਬੰਦਾ ਪੁਲਿਸ ਦੇ ਐਂਟੀ ਹੈ। ਉਹ ਗਰੀਬ ਹੱਤਿਆ ਕਰਕੇ ਸੁੱਟ ਦਿੱਤੀ ਸਰਦਾਰ ਲਖਬੀਰ ਸਿੰਘ। ਇੰਨੇ ਚਿਰ ਤੋਂ ਅੰਮ੍ਰਿਤਸਰ 'ਚ ਲੱਗੇ ਹੋਏ ਨੇ। ਇੱਥੇ ਉਹ ਡੀਐਸਪੀ ਵੀ ਰਹੇ, ਐਸਪੀ ਵੀ ਰਹੇ, ਐਸਐਸਪੀ ਵੀ ਵਿਜੀਲੈਂਸ ਲੱਗੇ ਨੇ, ਉਹਨਾਂ ਬਾਰੇ ਕੋਈ ਸ਼ਿਕਾਇਤ ਨਹੀਂ ਕਦੀ ਵੀ ਜ਼ਿੰਦਗੀ ਸੁਣੀ। ਅਸੀਂ ਵੀ ਉਹਨਾਂ ਮਤਹਿਤ ਨੌਕਰੀ ਕੀਤੀ ਹੈ। ਮੈਂ ਉਹਨਾਂ ਮਤਹਿਤ ਤਿੰਨ ਚਾਰ ਵਾਰੀ ਰਹਿ ਕੇ ਦੇ ਰਿਹਾ ਐਸਐਚਓ, ਪਰ ਉਹਨਾਂ ਨੇ ਸਾਡੇ ਕੋਲ ਦੀਵਾਨੀ ਨਹੀਂ ਲਈ ਕਦੀ। ਉਹ ਬੰਦੇ ਨੂੰ ਨਜਾਇਜ਼ ਟੰਗ ਕੇ ਇੱਕ ਕਾਂ ਮਾਰ ਕੇ ਖੜ੍ਹਾ ਕਰ ਦਿੱਤਾ ਕਿ ਜੀ ਅਸੀਂ ਮਾਰਤਾ, ਕਿਉਂਕਿ ਗਊ ਹੱਤਿਆ ਵੈ, ਪੁਲਿਸ ਇੱਕ ਗਊ ਹੈ। ਹੁਣ ਤੁਸੀਂ ਕਹੋਗੇ ਲੋਕਾਂ ਨੂੰ ਕੁੱਟਦੀ ਹੈ ਤੇ ਗਊ ਢੁੱਡ ਵੀ ਮਾਰਦੀ ਹੈ, ਪਰ ਕਿਤੇ ਕਾਰਨ ਤੋਂ ਮਾਰਦੀ ਹੈ। ਪਰ ਲੇਕਿਨ ਇਹ ਨਿਰੀ ਪਿਓਰ ਗਊ ਹੱਤਿਆ ਹੋਈ ਹੈ। ਸਰਦਾਰ ਲਖਬੀਰ ਸਿੰਘ ਦਾ ਮੁਅੱਤਲ ਕੀਤਾ ਜਾਣਾ, ਜੇਕਰ ਕਿਸੇ ਉਹਨਾਂ ਦੀ ਕੋਈ ਗਲਤੀ ਸੀ, ਉਹਨੂੰ ਜਗ ਜ਼ਾਹਰ ਕਰਨੀ ਚਾਹੀਦੀ ਸੀਗੀ। ਅਜੇ ਤੱਕ ਉਹਨਾਂ ਦੇ ਆਰਡਰਾਂ 'ਚ ਕੀ ਲਿਖਿਆ ਦਾ ਹੈ ਕਿ ਇਹਨਾਂ ਨੇ ਇਹਨਾਂ ਨੇ ਅਣਗਹਿਲੀ ਕੀਤੀ ਹੈ। ਅਣਗਹਿਲੀ ਕੀ ਕੀਤੀ ਹੈ, ਉਹ ਜਗ ਜ਼ਾਹਰ ਹੋਣੀ ਚਾਹੀਦੀ ਸੀਗੀ। ਇਸ ਕਰਕੇ ਇਹ ਤੇ ਗਊ ਹੱਤਿਆ ਹੋਈ ਹੈ। ਜਿੱਥੋਂ ਇਹ ਤੁਰੀ ਹੀ ਗੱਲ ਇੰਪਰੂਵਮੈਂਟ ਦਾ, ਕੋਈ ਐਕਸੀਅਨ, ਕੋਈ ਐਸਡੀਓ, ਕੋਈ ਜੇਈ, ਕੋਈ ਹੋਰ ਸੀਨੀਅਰ ਕੋਈ ਸਸਪੈਂਡ ਕੀਤਾ? ਜਿੱਥੋਂ ਮੋਟੇ ਟਰੱਕਾਂ ਟਰੱਕ ਜਾਂਦੇ ਨੇ ਅਗਾਂਹ ਸਰਕਾਰਾਂ ਨੂੰ, ਉਹ ਤੇ ਸਸਪੈਂਡ ਨਹੀਂ ਕੀਤਾ ਤੇ ਉਹ ਗਰੀਬ ਲਖਬੀਰ ਸਿੰਘ ਗਊ ਹੱਤਿਆ ਕਰਕੇ ਪਰੇ ਸੁੱਟ ਦਿੱਤੀ ਹੈ। ਇਹ ਧੱਕਾ ਸਰਾਸਰ ਪੰਜਾਬ ਪੁਲਿਸ ਦਾ ਮੋਰਾਲ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਜਦੋਂ ਕੋਈ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਰੇਡ ਕਰਕੇ ਰਾਜੀ ਨਹੀਂ ਸੀ ਤੇ ਸਰਦਾਰ ਲਖਬੀਰ ਸਿੰਘ ਨੇ ਰੇਡ ਕਰਕੇ ਉਹਦੇ ਘਰੋਂ ਅਰੈਸਟ ਪਵਾਈ ਸੀਗੀ, ਉਹਨਾਂ ਪਰਚਾ ਦਰਜ ਕਰਵਾਇਆ ਸੀ। ਕੀ ਗੱਲ, ਉਹਨੂੰ ਉਹਦਾ ਕ੍ਰੈਡਿਟ ਇਹ ਦਿੱਤਾ ਗਿਆ ਵੈ? ਜੇ ਕੋਈ ਗਲਤੀ ਸੀਗੀ, ਉਹਨੂੰ ਜੱਗ ਜ਼ਾਹਰ ਕੀਤਾ ਜਾਵੇ। ਜੱਗ ਜ਼ਾਹਰ ਕਿਉਂ ਨਹੀਂ ਕੀਤਾ ਜਾ ਰਿਹਾ? ਇਹ ਤੇ ਗਊ ਹੱਤਿਆ ਕਰਤੀ, ਪਰ ਚੰਡੀਗੜ੍ਹ ਜਿੱਥੇ ਹੈੱਡਕੁਆਟਰ ਹੈ, ਉੱਥੋਂ ਕੋਈ ਰਿਪੋਰਟ ਨਹੀਂ ਆ ਰਹੀ ਕਿ ਕਿਸੇ ਦੇ ਖਿਲਾਫ ਕੋਈ ਕਾਰਵਾਈ ਹੋਈ, ਕਿਸੇ ਨੂੰ ਉੱਥੇ ਕੁਝ ਕੀਤਾ ਗਿਆ। ਬਿਨਾਂ ਚੰਡੀਗੜ੍ਹ ਦੀ ਇਨਵੋਲਵਮੈਂਟ ਦੇ ਐਡਾ ਵੱਡਾ ਟੈਂਡਰ ਪਾਸ ਹੀ ਨਹੀਂ ਹੋ ਸਕਦਾ। ਇਹ ਤੇ ਸੁਭਾਸ਼ ਸਹਿਗਲ ਸੀ ਜਿਹਨੇ ਇਸ ਗੱਲ ਦੀ ਆਵਾਜ਼ ਉਠਾਈ। ਆਵਾਜ਼ ਉਠਾਉਣ ਦੇ ਨਾਲ ਇਹ ਗੱਲ ਬਾਹਰ ਆਈ ਤੇ ਲਖਬੀਰ ਸਿੰਘ ਨੂੰ ਤੇ ਨਜਾਇਜ਼ ਕਰ ਦਿੱਤਾ। ਐਸਡੀਓ ਕਿੱਥੇ, ਐਕਸੀਅਨ ਕਿੱਥੇ ਨੇ ਇਹਨਾਂ ਦੇ? ਚੰਡੀਗੜ੍ਹ ਵਾਲੇ ਕਿੱਥੇ ਨੇ? ਲੋਕਲ ਬੋਡੀ ਕਿੱਥੇ ਹੈ? ਕਿਸੇ ਨੂੰ ਝਰੀਟ ਤੱਕ ਨਹੀਂ ਆਈ। ਇਸ ਕਰਕੇ ਇਹ ਤਾਂ ਇੱਕ ਗਊ ਹੱਤਿਆ ਕੀਤੀ ਗਈ ਹੈ ਕਿ ਪੁਲਿਸ ਵਾਲਿਆਂ ਦਾ ਮਾਈ ਬਾਪ ਕੋਈ ਨਹੀਂ ਹੈ।